ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਮੈਂ ਦੁਬਾਰਾ ਉਹ ਵਿਸ਼ੇ 'ਤੇ ਗੱਲ ਕਰਨ ਲੱਗਿਆ ਟੋਪੀਆਂ ਵਾਲੇ 'ਤੇ। ਉਹਦਾ ਕਾਰਨ ਇਹ ਆ, ਇੱਕ ਤਾਂ ਮੈਨੂੰ ਛੋਟੀ ਜਿਹੀ ਕਾਲ ਆਈ ਕਿਸੇ ਦੀ, ਅਤੇ ਦੂਜੇ ਜਿਹੜੀ ਮੈਂ ਵੀਡੀਓ ਪਾਈ ਸੀ ਟੋਪੀਆਂ ਬਾਰੇ ਵੀ ਇਹ ਗਲਤ ਕੀਤਾ, ਉਹਦੇ 'ਤੇ ਲੋਕਾਂ ਦੀ ਕਮੈਂਟ ਮੈਂ ਸਾਰਿਆਂ ਦੇ ਪੜ੍ਹੇ। ਬਹੁਤ ਹੈਰਾਨੀ ਹੋਈ ਕਮੈਂਟ ਪੜ੍ਹ ਕੇ ਬਈ ਬਹੁਤ ਸਾਰੇ ਕਮੈਂਟ ਇਹ ਸੀ ਜਿਹੜੇ ਕਹਿੰਦੇ ਵੀ ਅਸੀਂ ਡਰਦੇ ਨਹੀਂ ਜਾਂਦੇ ਹੈਗੇ, ਬਈ ਇੱਦਾਂ ਇਹ ਕਰਦੇ ਨੇ। ਕਈਆਂ ਦੇ ਕਮੈਂਟ ਇਹ ਸੀ ਵੀ ਸਾਡੇ ਨਾਲ ਖੁਦ ਹੋਇਆ, ਕਈਆਂ ਦੇ ਕਿਸੇ ਹੋਰ ਗੁਰਦੁਆਰੇ ਹੋਇਆ ਜਾਂ ਕਿਸੇ ਹੋਰ ਗੁਰਦੁਆਰੇ ਹੋਇਆ, ਬਈ ਇਹ ਨਹੀਂ ਕਿ ਵੀ ਫਤਿਹਗੜ੍ਹ ਸਾਹਿਬ ਹੀ ਹੋਇਆ, ਹੋਰ ਕਈ ਗੁਰਦੁਆਰਿਆਂ ਵਿੱਚ ਇੱਦਾਂ ਉਹਨਾਂ ਨਾਲ ਕੀਤਾ ਗਿਆ। ਯਾਰ ਇੱਕ ਗੱਲ ਦੇਖੋ, ਕੋਈ ਬੰਦਾ ਕਿਸੇ ਤੋਂ ਨਹੀਂ ਡਰਦਾ ਹੁੰਦਾ, ਕੋਈ ਵੀ ਆ ਚਾਹੇ। ਮੈਂ ਕਹਾਂ ਮੈਂ ਕਿਸੇ ਤੋਂ ਨਹੀਂ ਡਰਦਾ, ਨਾ ਮੇਰੇ ਤੋਂ ਕੋਈ ਡਰਦਾ, ਮੇਰੇ ਤੋਂ ਵੀ ਕਿਸੇ ਨੂੰ ਡਰਨ ਦੀ ਲੋੜ ਨਹੀਂ, ਨਾ ਮੈਨੂੰ ਕਿਸੇ ਤੋਂ ਡਰਨ ਦੀ ਲੋੜ ਆ। ਪਰ ਮੈਂ ਕਿਹਤੋਂ ਡਰੂੰਗਾ? ਮੈਂ ਉਹਦੇ ਤੋਂ ਡਰੂੰਗਾ ਜਿਹੜਾ ਇਕੱਲਾ ਹੋਊਗਾ, ਜਿਹੜਾ ਅਨਪੜ੍ਹ ਹੋਊਗਾ, ਜਿਹਨੂੰ ਅਕਲ ਧੇਲੇ ਦੀ ਨਹੀਂ ਹੋਣੀ, ਜਿਹਦਾ ਕੋਈ ਪਰਿਵਾਰ ਨਹੀਂ ਹੋਣਾ, ਵਿਆਹ ਨਹੀਂ ਹੋਇਆ ਹੋਣਾ, ਬੱਚੇ ਨਹੀਂ ਹੋਣੇ, ਮਾਂ ਬਾਪ ਵੀ ਛੱਡੇ ਹੋਣਗੇ, ਘਰ-ਬਾਰ ਛੱਡਿਆ ਹੋਊਗਾ। ਉਹ ਬੰਦੇ ਨੂੰ ਇਹ ਹੁੰਦਾ ਵੀ ਮੈਂ ਨਹੀਂ ਡਰਦਾ ਕਿਸੇ ਤੋਂ। ਕਿਉਂ ਡਰ ਕਾਹਦੇ ਨਹੀਂ? ਜੇ ਡਰ ਉਹਨੂੰ ਹੁੰਦਾ ਜਿਹਦੇ ਪਰਿਵਾਰ ਹੋਵੇ, ਹੈ ਨਾ। ਉਹ ਪਰਿਵਾਰ ਉਹਦੇ ਹੈ ਨਹੀਂ, ਉਹਨੂੰ ਕਿਸੇ ਦਾ ਡਰ ਨਹੀਂ। ਉਹਨੇ ਸੋਚਿਆ ਇੱਥੇ ਨਹੀਂ, ਇੱਥੇ ਵੀ ਫਿਰਦੇ ਹਾਂ, ਨਜ਼ਾਰੇ ਲੈਂਦੇ ਹਾਂ, ਇੱਥੇ ਨਹੀਂ ਟਾਈਮ ਕੱਟਣਾ, ਜੇਲ੍ਹ 'ਚ ਕੱਟ ਲਾਂਗੇ। ਅਤੇ ਜਿਹੜਾ ਮੇਰੇ ਵਰਗਾ ਬੰਦਾ, ਪਰਿਵਾਰ ਵਾਲਾ ਬੰਦਾ, ਅਤੇ ਉਹਨੇ ਤਾਂ 20 ਗੱਲਾਂ ਸੋਚਣੀਆਂ ਨੇ, ਇਸ ਕਰਕੇ ਉਹ ਲੜਦਾ ਨਹੀਂ ਹੈਗਾ। ਅਤੇ ਇਹ ਨਾ ਸਮਝੋ ਵੀ ਤੁਸੀਂ ਬਹੁਤ ਵੱਡੇ ਬਹਾਦਰ ਹੋ, ਤੁਸੀਂ ਸੂਰਮੇ ਹੋ। ਜਿਹੜੇ ਸਿਆਣੇ ਨੇ, ਜਿਹੜੇ ਸਿਆਣੇ ਨਿਹੰਗ ਸਿੰਘ ਨੇ, ਉਹ ਤਾਂ ਹੈਗੇ ਹੀ ਨੇ। ਇਹ ਨਹੀਂ ਹੈਗਾ ਕਿ ਸਾਰੇ ਇੱਕੋ ਹੀ ਥਾਲੀ ਦੇ ਚੱਟੇ ਵੱਟੇ ਹੁੰਦੇ ਨੇ, ਇਹ ਸਾਰਿਆਂ ਨੂੰ ਇੱਕੋ ਉਹਦੇ ਵਿੱਚ ਰੱਖੋ ਤੁਸੀਂ, ਨਹੀਂ। ਚੰਗੇ ਵੀ ਨੇ, ਪੜ੍ਹੇ ਲਿਖੇ ਵੀ ਨੇ, ਪਰਿਵਾਰ ਵਾਲੇ ਵੀ ਨੇ, ਬਹੁਤ ਵਧੀਆ ਗੱਲ ਕਰਨਗੇ ਉਹ। ਪਰ ਜਿਹੜੇ ਬੰਦੇ ਦਾ ਪਰਿਵਾਰ ਆ ਨਿਹੰਗ ਸਿੰਘ ਦਾ, ਇਹ ਉਹਨੂੰ ਤੁਸੀਂ ਦੇਖ ਲਿਓ, ਉਹ ਵਧੀਆ ਤੁਹਾਡੇ ਨਾਲ ਗੱਲ ਕਰੂਗਾ, ਢੰਗ ਨਾਲ ਗੱਲ ਕਰੂਗਾ, ਉਹ ਤੁਹਾਨੂੰ ਡਰਾਉਣ ਵਾਲੀ ਤਾਂ ਗੱਲ ਹੀ ਨਹੀਂ ਕਰੂਗਾ, ਉਹ ਸੰਤ ਸਿਪਾਹੀ ਵਾਲੀ ਗੱਲ ਕਰੂਗਾ। ਜਿਹੜਾ ਇਹ ਮੂਰਖ ਆ, ਅਨਪੜ੍ਹ ਆ, ਗਧਾ, ਉਹਨੂੰ ਪਤਾ ਹੀ ਹੈ ਨਹੀਂ ਕਾਹੇ ਦਾ, ਉਹਨੂੰ ਇਹ ਵੀ ਨਹੀਂ ਪਤਾ ਵੀ ਮੇਰੇ ਬਾਣੇ ਦੀ ਵੈਲਿਊ ਕੀ ਆ, ਬਾਣਾ ਕੀ ਆ, ਬਾਣਾ ਕਿਉਂ ਦਿੱਤਾ ਸੀ ਗੁਰੂ ਸਾਹਿਬ ਨੇ, ਅਤੇ ਇਹਦਾ ਸਤਿਕਾਰ ਕਰਨਾ ਕਿ ਇਹਦਾ ਨਿਰਾਦਰ ਕਰਨਾ। ਜੇ ਤੁਸੀਂ ਕਿਸੇ ਨਾਲ ਧੱਕਾ ਕਰਦੇ ਹੋ, ਤੁਸੀਂ ਉਹ ਬਾਣੇ ਦਾ ਸਤਿਕਾਰ ਨਹੀਂ ਕਰਦੇ, ਉਹ ਬਾਣੇ ਨਾਲ ਧੱਕਾ ਕਰਦੇ ਹੋ, ਉਹ ਬਾਣੇ ਦੀ ਬੇਅਦਬੀ ਕਰਦੇ ਹੋ। ਇੱਕ ਗੱਲ ਹੋਰ ਹੋਣੀ ਚਾਹੀਦੀ ਆ, ਜਦੋਂ ਕਿਸੇ ਬੰਦੇ ਨੂੰ ਆਪਾਂ ਅੰਮ੍ਰਿਤ ਛਕਾਇਆ ਜਾਂਦਾ, ਉਹਨੂੰ ਕਿਸੇ ਦਲ ਦੇ ਵਿੱਚ ਸ਼ਾਮਲ ਕੀਤਾ ਜਾਂਦਾ, ਉਹਨੂੰ ਗੁਰੂ ਸਾਹਿਬ ਦਾ ਬਖਸ਼ਿਆ ਬਾਣਾ ਉਹਨੂੰ ਦਿੱਤਾ ਜਾਂਦਾ, ਉਹ ਪਾਉਂਦਾ ਉਹ ਬਾਣੇ ਨੂੰ, ਅਤੇ ਕੀ ਉੱਥੇ ਕੋਈ ਉਹਨੂੰ ਦੱਸਣ ਦਾ ਫਰਜ਼ ਨਹੀਂ ਬਣਦਾ ਵੀ ਸਾਡਾ ਜਿਹੜਾ ਕਾਨੂੰਨ ਆ ਉਹ ਕੀ ਕਹਿੰਦਾ, ਨਿਹੰਗ ਸਿੰਘ ਫੌਜਾਂ ਦਾ ਕਾਨੂੰਨ ਆ ਜਿਹੜਾ, ਵੀ ਕਰਨਾ ਕੀ ਆ ਅਸੀਂ, ਅਤੇ ਸਾਨੂੰ ਗੁਰੂ ਸਾਹਿਬ ਕੀ ਕਹਿ ਕੇ ਗਏ ਨੇ, ਸਾਡਾ ਇਤਿਹਾਸ ਕੀ ਆ।
ਕਿਸੇ ਨੇ ਕਹਿ ਤਾ ਵੀ ਮੈਂ ਨਿਹੰਗ ਸਿੰਘ ਬਣਨਾ, ਬਣਾ ਦਿਓ। ਦੱਸਣ ਵਾਲਾ ਵੀ ਨਹੀਂ ਹੈਗਾ ਕੋਈ ਅਤੇ ਅੱਗੇ ਮੂਹਰੇ ਸਮਝਣ ਵਾਲਾ ਵੀ ਕੋਈ ਨਹੀਂ ਹੈਗਾ। ਬਾਣਾ ਪਾ ਲਿਆ ਅਤੇ ਲੋਕਾਂ ਨਾਲ ਧੱਕੇਸ਼ਾਹੀ ਸ਼ੁਰੂ ਕਰ ਦਿਓ। ਪੜ੍ਹੋ ਦੂਜੀ ਮੇਰੀ ਵੀਡੀਓ ਦੇ ਵਿੱਚ ਕਮੈਂਟ। ਮੈਂ ਉਹਨਾਂ ਸਾਰਿਆਂ ਬੰਦਿਆਂ ਨੂੰ ਕਹਿਣਾ, ਜਿਹੜੇ ਜਿਹੜੇ ਕੋਈ ਨਿਹੰਗ ਮੇਰੀ ਆਹ ਵੀਡੀਓ ਨੂੰ ਸੁਣੂਗਾ, ਉਹ ਇਹ ਤੋਂ ਪਹਿਲੀ ਵੀਡੀਓ ਸੁਣ ਲਵੇ, ਉਹਦੇ 'ਚ ਕਮੈਂਟ ਪੜ੍ਹ ਲਵੇ ਅਤੇ ਕਿੰਨੇ ਲੋਕਾਂ ਨਾਲ ਧੱਕੇਸ਼ਾਹੀ ਹੋਈ ਆ, ਕਿੰਨੇ ਲੋਕਾਂ ਨੇ ਇਹ ਗੱਲ ਕਹੀ ਆ ਕਿ ਮੇਰੇ ਨਾਲ ਖੁਦ ਨਾਲ ਇਹ ਕੰਮ ਹੋਇਆ। ਇੱਕ ਮੈਨੂੰ ਪਹਿਲੀ ਵੀਡੀਓ ਦੇ ਵਿੱਚ ਨਾ ਇੱਕ ਮੈਂ ਮਤਲਬ ਉਹਦੇ 'ਤੇ ਵੀਡੀਓ ਪਾਈ ਸੀ ਕਬਜ਼ ਦੇ ਉੱਤੇ, ਉਹਦੇ 'ਤੇ ਮੈਂ ਆਪਣਾ ਫੋਨ ਨੰਬਰ ਦੱਸਿਆ ਸੀ। ਉਹ ਬੰਦੇ ਨੇ ਕਿਤੇ ਮੇਰੀ ਉਹ ਵੀਡੀਓ ਵੀ ਦੇਖੀ, ਉੱਥੋਂ ਮੇਰਾ ਫੋਨ ਨੰਬਰ ਲੈ ਲਿਆ। ਮੈਨੂੰ ਗੱਲ ਕਰਦਾ, ਨਿਹੰਗ ਨਹੀਂ ਹੈਗਾ, ਮਤਲਬ ਆਮ ਬੰਦਾ ਸੀ। ਕਹਿੰਦਾ ਤੂੰ ਨਿਹੰਗ ਸਿੰਘ ਫੌਜਾਂ ਦੇ ਤੈਨੂੰ ਕੀ ਪਤਾ, ਕਹਿੰਦਾ ਇਹਨਾਂ ਬਾਰੇ ਕੌਣ ਹੁੰਦੇ ਨੇ ਇਹ, ਇਹਨਾਂ ਨੇ ਉੱਥੇ ਅੰਦੋਲਨ ਦੇ ਵਿੱਚ ਕਿੱਡਾ ਵੱਡਾ ਯੋਗਦਾਨ ਪਾਇਆ। ਮੈਂ ਕਹਿਣਾ ਵੀ ਨਹੀਂ ਯੋਗਦਾਨ ਪਾਇਆ। ਜੇ ਤਾਂ ਮੈਂ ਇਹ ਗੱਲ ਕਹੀ ਹੋਵੇ ਵੀ ਇਹਨਾਂ ਦਾ ਉੱਥੇ ਯੋਗਦਾਨ ਨਹੀਂ ਸੀ ਹੈਗਾ, ਜਾਂ ਮੈਂ ਇਹ ਇਹਨਾਂ ਨੂੰ ਨਿੰਦਦਾ ਹੋਵਾਂ ਵੀ ਨਿਹੰਗ ਸਿੰਘ ਫੌਜਾਂ ਨਹੀਂ ਹੋਣੇ ਚਾਹੀਦੇ। ਜਿੱਥੇ ਕਿਤੇ ਕੋਈ ਸਿਆਣਾ ਬੰਦਾ ਮਿਲਦਾ, ਉਹਦਾ ਸਤਿਕਾਰ ਕਰੀਦਾ, ਉਹਨੂੰ ਫਤਿਹ ਬੁਲਾ ਕੇ ਨਿਕਲੀ ਦੀ ਆ ਕੋਲ ਦੀ। ਪਹਿਲਾਂ ਉਹਨੂੰ ਫਤਿਹ ਬੁਲਾਈ ਦੀ ਜੇ ਕਿਤੇ ਮੈਨੂੰ ਨਿਹੰਗ ਸਿੰਘ ਮਿਲ ਜਾਂਦਾ। ਮੇਰੀ ਕਾਫੀ ਦੇਰ ਉਹਦੇ ਬੰਦੇ ਨਾਲ ਬਹਿਸ ਹੋਈ, 15-20 ਮਿੰਟ ਉਹਨੇ ਮੇਰੇ ਨਾਲ ਬਹਿਸ ਹੋਈ। ਗੱਲ ਇਹ ਆ ਵੀ ਇਹੋ ਜਿਹੇ ਲੋਕ ਨੇ ਜਿਹੜਾ ਕੋਈ ਸੁਣਨਾ ਹੀ ਨਹੀਂ ਪਸੰਦ ਕਰਦੇ, ਮਤਲਬ ਵੀ ਨਹੀਂ, ਨਿਹੰਗ ਸਿੰਘ ਫੌਜਾਂ ਨੇ ਜੋ ਕਰਤਾ ਬਸ ਉਹ ਆਖਰੀ ਫੈਸਲਾ, ਉਹ ਫਾਈਨਲ ਆ, ਉਹਨਾਂ ਨੇ ਜੋ ਕਰਤਾ ਸਹੀ ਕਰਤਾ, ਉਹਦੇ ਉੱਪਰ ਦੀ ਕੁਛ ਨਹੀਂ। ਇੱਦਾਂ ਹੁੰਦਾ ਯਾਰ ਕਿਤੇ? ਇਹ ਹੋਇਆ ਕਦੇ ਅੱਜ ਤੱਕ ਵੀ ਕੋਈ ਬੰਦਾ ਕਦੇ ਕੋਈ ਗਲਤੀ ਨਾ ਕਰੇ ਅਤੇ ਤੁਸੀਂ ਉਹ ਗਲਤੀ ਨੂੰ ਮੰਨੋ ਹੀ ਨਾ ਕਦੇ? ਹੱਦ ਆ ਯਾਰ ਤੁਹਾਡੇ ਵਾਲੀ। ਜਿਹੜੇ ਬੰਦੇ ਦੀ ਤੁਸੀਂ ਕਿਸੇ ਦੀ ਟੋਪੀ ਉਤਾਰਦੇ ਹੋ, ਉਹਨੂੰ ਕਿੰਨੀ ਤਕਲੀਫ ਹੁੰਦੀ ਆ। ਮੁੜ ਕੇ ਉਹਦੇ ਪਰਿਵਾਰ ਨੇ ਉਹਨੂੰ ਉੱਥੇ ਨਹੀਂ ਜਾਣ ਦੇਣਾ ਵੀ ਉਹ ਉਹਨਾਂ ਨੂੰ, ਕਿਉਂਕਿ ਜੇ ਬੱਚੇ ਨੂੰ ਨਹੀਂ ਪਤਾ ਤਾਂ ਵੱਡੇ ਨੂੰ ਜ਼ਰੂਰ ਪਤਾ ਵੀ ਇਹ ਕਿੱਦਾਂ ਦੇ ਲੋਕ ਨੇ ਅਤੇ ਇਹਨਾਂ ਨੇ ਕੀ ਛਕਿਆ ਹੁੰਦਾ ਅਤੇ ਕੀ ਕਰ ਸਕਦੇ ਨੇ। ਬਰਛਾ ਤਲਵਾਰ ਇਹਨਾਂ ਦੇ ਕੋਲ ਹੁੰਦੀ ਆ ਅਤੇ ਪਰਿਵਾਰ ਹੁੰਦਾ ਨਹੀਂ ਇਹਨਾਂ ਦਾ ਬਹੁਤ ਜਣਿਆਂ ਦਾ ਵਿੱਚੋਂ, ਅਤੇ ਜਿਨ੍ਹਾਂ ਦਾ ਪਰਿਵਾਰ ਨਹੀਂ ਹੈਗਾ ਉਹ ਨਹੀਂ ਡਰਦੇ ਯਾਰ, ਉਹਨਾਂ ਤੋਂ ਤੁਸੀਂ ਪਰੇ ਹੀ ਰਹੋ। ਹੁਣ ਉੱਥੇ ਕੀ ਪਤਾ ਲੱਗਦਾ ਵੀ ਕਿਹਦਾ ਪਰਿਵਾਰ ਆ, ਕਿਹਦਾ ਨਹੀਂ ਹੈਗਾ। ਇਸ ਕਰਕੇ ਮੈਂ ਜਦੋਂ ਕਿਤੇ ਮੇਰੇ ਨਾਲ ਕੋਈ ਏਕਣਾ ਹੋਵੇ ਤਾਂ ਮੈਂ ਇਹ ਸੋਚੂੰਗਾ ਵੀ ਇਹਦਾ ਤਾਂ ਪਰਿਵਾਰ ਹੀ ਨਹੀਂ ਹੋਣਾ ਹੈਗਾ, ਅਤੇ ਸਾਨੂੰ ਕਿਹੜਾ ਉੱਥੇ ਕਿਹੜਾ ਮੋਹਰ ਲੱਗੀ ਹੋਈ ਆ ਵੀ ਇਹਦਾ ਪਰਿਵਾਰ ਵਾਲਾ ਬੰਦਾ ਇਹ, ਅਗਲਾ ਪਰੇ ਦੀ ਹੋ ਕੇ ਲੰਘੂਗਾ। ਵੀ ਜ਼ਰੂਰ ਇਹਦੇ ਨਾਲ ਪੰਗਾ ਲੈਣਾ, ਮਾਰੂਗਾ ਯਾਰ। ਇਹਨੇ ਥੋੜ੍ਹਾ ਦੇਖਣਾ ਬਈ ਇਹ ਬਾਹਰ ਰਹਿਣਾ ਕਿ ਅੰਦਰ ਰਹਿਣਾ, ਇੱਕੋ ਹੀ ਗੱਲ ਸਮਝਦੇ ਨੇ, ਤਾਂ ਇਹ ਤਾਂ ਬਹਾਦਰੀ ਸਮਝਦੇ ਨੇ ਗੱਲ ਨੂੰ। ਸਿਆਣੇ ਬਣਨਾ ਚਾਹੀਦਾ ਨਾ। ਸਤਿਕਾਰ ਹਰੇਕ ਇਨਸਾਨ ਦਾ, ਹਰੇਕ ਇਨਸਾਨ ਆਪਣੀ ਇੱਜ਼ਤ ਲੈ ਕੇ ਤੁਰਿਆ ਫਿਰਦਾ। ਤੁਸੀਂ ਉਹਦੀਆਂ ਟੋਪੀਆਂ ਟੰਗਦੇ ਹੋ, ਐਂ ਟੰਗ ਕੇ ਐਂ ਦਿਖਾਉਂਦੇ ਹੋ ਵੀ ਲੈ ਅਸੀਂ ਟੋਪੀਆਂ ਉਤਾਰ ਲਈਆਂ। ਇੱਜ਼ਤਾਂ ਨੇ ਇਹ ਲੋਕਾਂ ਦੀ ਜਿਹੜੀਆਂ ਤੁਸੀਂ ਉਤਾਰ ਕੇ ਬਰਛਿਆਂ ਉੱਤੇ ਅਤੇ ਟੰਗੀ ਫਿਰਦੇ ਹੋ। ਸਮਝ ਤੋਂ ਕੰਮ ਲੈਣਾ ਚਾਹੀਦਾ। ਸਤਿ ਸ੍ਰੀ ਅਕਾਲ।